ਹਾਂਜੀ, ਗੁੱਡ ਈਵਨਿੰਗ ਗਾਇਜ਼। ਅੱਛਾ, ਇਹ ਜਿਹੜਾ ਇਹ ਲਾਲ ਰੰਗ ਦੇਖ ਰਹੇ ਹੋ, ਪਹਿਲਾਂ ਆਪਾਂ ਗੱਲ ਕਰਦੇ ਹਾਂ ਸੱਚ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਛਾ, ਜਿਹੜੀ ਇਹ ਲਾਲੀ ਹੈ ਨਾ, ਇਹ ਲਾਲੀ ਸੂਰਜ ਦੇ ਛਿਪਣ ਦੀ ਨਹੀਂ ਹੈਗੀ ਗੀ। ਤੁਸੀਂ ਸਾਰੇ ਇੱਧਰ ਦੇਖੋ, ਇੱਥੋਂ ਲੈ ਕੇ ਪੂਰੀ ਜਿਹੜੀ ਇਹ ਲਾਲੀ ਹੈਗੀ ਇੱਥੋਂ ਤੱਕ ਹੈ ਇਹ ਸਿਰਫ, ਠੀਕ ਆ। ਸ਼ਾਮ ਦੇ ਸੱਤ ਵੱਜ ਚੁੱਕੇ ਆ ਤੇ ਦੇਖੋ ਚੰਦਰਮਾ ਵੀ ਨਿਕਲਿਆ ਆ, ਠੀਕ ਆ, ਚੰਦਰਮਾ ਵੀ ਨਿਕਲਿਆ ਏ। ਸ਼ਾਮ ਦੇ ਸੱਤ ਵੱਜ ਚੁੱਕੇ ਹੈਗੇ। ਤੇ ਇਹ ਜਿਹੜੀ ਲਾਲੀ ਹੈਗੀ, ਇਹ ਜਿਹੜੀ ਰਿਫਾਇਨਰੀ ਹੈ ਨਾ, ਗੁਰੂ ਗੋਬਿੰਦ ਸਿੰਘ ਰਿਫਾਇਨਰੀ, ਉਹਦੇ ਚੋਂ ਨਿਕਲਣ ਵਾਲੀ ਲਾਟ ਦੀ ਲਾਲੀ ਹੈ ਇਹ। ਤੁਸੀਂ ਇਹ ਨਾ ਸਮਝਿਓ ਕਿ ਵੀ ਇਹ ਸੂਰਜ ਦੇ ਛਿਪਣ ਦੀ ਲਾਲੀ ਹੈਗੀ। ਤੁਹਾਨੂੰ ਇੱਧਰ ਵੀ ਦਿਖਾ ਦਿੰਦਾ ਗਾ, ਕੋਈ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਗੀ। ਆ ਦੇਖੋ, ਸਾਰਾ ਕਲੀਅਰ ਹੈਗਾ, ਆਲਾ ਦੁਆਲਾ ਆਪਣਾ ਸਾਰਾ ਕਲੀਅਰ ਹੈਗਾ ਟੋਟਲੀ। ਇੱਥੋਂ ਸੂਰਜ ਨਿਕਲਦਾ ਗਾ, ਤੁਹਾਨੂੰ ਦਿਖਾਉਣਾ ਮੈਂ। ਕੈਮਰੇ ਨੂੰ ਪ੍ਰੋਬਲਮ ਆ ਰਹੀ ਹੈਗੀ ਡਿਟੈਕਟ ਕਰਨ 'ਚ। ਪੂਰਾ ਕਲੀਅਰ, ਕ੍ਰਿਸਟਲ ਕਲੀਅਰ ਹੈਗਾ, ਠੀਕ ਹੈ ਨਾ। ਸ਼ਾਮ ਹੋ ਚੁੱਕੀ ਆ ਤੇ ਅੱਜ ਤਰੀਕ ਹੈਗੀ ਹੈਗੀ ਚਾਰ ਮਾਰਚ ਦੋ ਹਜ਼ਾਰ ਪੱਚੀ। ਇਹ ਜਿਹੜੀ ਸੂਰਜ ਦੀ ਲਾਲੀ ਆ, ਕੱਲ੍ਹ ਨੂੰ ਇਹਦੇ ਤੇ ਬਲੌਗ ਬਣਾਉਂਗਾ ਮੈਂ ਫੁੱਲ, ਤੁਸੀਂ ਵੇਖਿਓ। ਅੱਜ ਮੈਂ ਤੁਹਾਨੂੰ ਦਿਖਾਉਣ ਦਾ ਕਾਰਨ ਕੀ ਹੈਗਾ ਕਿ ਇਹ ਲਾਲੀ ਸ਼ਾਮ ਨੂੰ ਹੀ ਡਿਟੈਕਟ ਹੋਣੀ ਸੀ ਦਿਨੇ, ਕਿਉਂਕਿ ਬੱਦਲਵਾਈ ਕਰਕੇ ਨਾ ਇਹ ਡਿਟੈਕਟ ਨਹੀਂ ਸੀ ਹੋਣੀ। ਤੇ ਤੁਸੀਂ ਦੇਖੋ ਵੀ ਬਹੁਤ ਜ਼ਿਆਦਾ ਇਹਦੀ ਰੌਸ਼ਨੀ ਹੁੰਦੀ ਆ ਤੇ ਤੁਸੀਂ ਦੇਖ ਕੇ ਬਹੁਤ ਆਨੰਦ ਮਾਣੋਗੇ ਵੀ ਕਿੰਨੀ ਤੇਜ਼ ਰੌਸ਼ਨੀ ਹੈ ਇਹਦੀ। ਤੇ ਕੱਲ੍ਹ ਨੂੰ ਇਹਦਾ ਬਣੂਗਾ ਫੁੱਲ ਵਲੌਗ। ਤੇ ਤੁਸੀਂ ਸਾਰਿਆਂ ਨੇ ਕੀ ਕਰਨਾ ਗਾ, ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਸਬਸਕ੍ਰਾਈਬ ਕਰ ਲੈਣਾ ਗਾ, ਬੈਲ ਆਈਕਨ ਨੂੰ ਦਬਾ ਦੇਣਾ ਗਾ, ਕਿਉਂਕਿ ਮੈਨੂੰ ਕੀ ਤੁਹਾਡੀ ਹੈਲਪ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਤੇ ਬਾਕੀ ਜਦੋਂ ਫੁੱਲ ਵਲੌਗ ਬਣੂਗਾ ਨਾ ਕੱਲ੍ਹ ਨੂੰ, ਤੁਹਾਨੂੰ ਬਲੌਗ ਦੇ ਵਿੱਚ ਮੈਂ ਪੂਰੀ ਜਾਣਕਾਰੀ ਦੇਵਾਂਗਾ। ਇੱਥੋਂ ਤਕਰੀਬਨ ਸੋਲਾਂ ਸਤਾਰਾਂ ਕਿਲੋਮੀਟਰ ਮੇਰਾ ਰਸਤਾ ਗਾ। ਜੇ ਹੁਣ ਬੱਦਲਵਾਈ ਨਾ ਹੁੰਦੀ ਤਾਂ ਤੁਹਾਨੂੰ ਹੁਣ ਲਾਟ ਵੀ ਮੈਂ ਦਿਖਾ ਦੇਣੀ ਸੀ ਵੀ ਕਿਸ ਤਰ੍ਹਾਂ ਬਲ ਰਹੀ ਆ। ਤੇ ਤੁਹਾਨੂੰ ਬਹੁਤ ਨੇੜੇ ਤੋਂ ਦਿਖਾਊਂਗਾ, ਬਹੁਤ ਘੈਂਟ ਨਜ਼ਾਰਾ ਬਣੂਗਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਸਬਸਕ੍ਰਾਈਬ ਵੀ ਕਰਿਓ। ਤੇ ਠੀਕ ਹੈ ਜੀ, ਮਿਲਦੇ ਆ ਕੱਲ੍ਹ ਵਾਲੇ ਬਲੌਗ ਦੇ ਵਿੱਚ। Thank you so much, good to see you.